ਇੱਥੇ ਇੱਕ ਬਜ਼ੁਰਗ ਬੈਠੇ ਨੇ। ਅਸੀਂ ਰਾਤ ਤਕਰੀਬਨ 10 ਵਜੇ ਇੱਥੋਂ ਲਿਕੜੇ ਸੀਗੇ, ਕਿਸੇ ਸਾਈਡ ਤੋਂ ਆਏ ਸੀਗੇ। ਬਜ਼ੁਰਗ ਪੱਖਾ ਝੱਲ ਰਹੇ ਸੀਗੇ ਇੱਥੇ ਗਰਮੀ ਦੇ ਵਿੱਚ ਬੈਠ ਕੇ। ਇਹ ਬਜ਼ੁਰਗ ਨੇ ਜਿਹੜੇ ਇੰਨੀ ਗਰਮੀ ਦੇ ਵਿੱਚ ਇੱਥੇ ਬੈਠ ਕੇ ਇਹ ਆਪਣੀ ਡਿਊਟੀ ਕਰ ਰਹੇ ਸੀਗੇ, ਨਾ ਲਾਈਟ, ਨਾ ਪੱਖਾ, ਨਾ ਕੋਈ ਰੋਸ਼ਨੀ।
ਜਾਨਵਰਾਂ ਤੋਂ ਇਹੋ ਜਿਹੇ ਰਾਖੇ ਬਿਠਾਏ ਨੇ ਵੀ ਖੇਤਾਂ 'ਚ ਜਾਨਵਰ ਨਾ ਆ ਸਕਣ। ਕਿੱਡਾ ਇਹ ਵੀ ਵਿਚਾਰੇ ਕਸ਼ਟ ਕੱਟਦੇ ਨੇ, ਨੇੜੇ ਵਾਲੇ ਜ਼ਿਮੀਂਦਾਰ ਇਹਨਾਂ ਵੀ ਉਨੇ ਹੀ ਕਸ਼ਟ ਕੱਟਦੇ ਨੇ, ਕਿਉਂਕਿ ਜਿਹੜੇ ਦੂਜੇ ਚਾਰ ਟੰਗਾਂ ਵਾਲੇ ਨੇ ਉਹਨਾਂ ਨੂੰ ਤਾਂ ਇਹ ਰੋਕ ਲੈਂਦੇ ਨੇ, ਜਿਹੜੇ ਹੈਗੇ ਨੇ ਹਨੂਮਾਨ ਜੀ ਉਹ ਤਾਂ ਟੱਪ ਕੇ ਉੱਧਰ ਮਿੰਟ 'ਚ ਜਾਲੀ ਦੇ ਉੱਤੇ ਦੀ, ਉਹ ਛੱਡਦੇ ਹੀ ਨਹੀਂ ਗੋਹ ਵਾਲੀ ਚੀਜ਼ ਕੋਈ ਵੀ, ਕਣਕਾਂ ਜੀਰੀਆਂ ਉਜਾੜ ਦਿੰਦੇ ਨੇ।
ਤੇ ਇੱਥੇ ਜਾਨਵਰ ਕਿਹੜੇ ਕਿਹੜੇ ਨੇ ਜੀ ਇਹਦੇ ਵਿੱਚ? ਕਿਉਂਕਿ ਗਊਆਂ, ਬਾਂਦਰ, ਸੂਰ ਤੇ ਹੋਰ ਗਿੱਦੜ ਵਗੈਰਾ ਤਾਂ ਇੱਥੇ ਦੇਖਣ ਨੂੰ ਆਮ ਮਿਲ ਜਾਂਦੇ ਨੇ, ਤੇ ਹੋਰ ਕਿਹੜੇ ਕਿਹੜੇ ਜਾਨਵਰ ਨੇ ਜਿਹੜੇ ਇੱਥੇ ਰਾਤ ਟਾਈਮ ਲਿਕੜਦੇ?
ਬਿਲਕੁਲ ਠੀਕ ਹੈ ਜੀ, ਪਰ ਦੇਸੀ ਗਾਈਆਂ ਤਾਂ ਐਂ ਆ ਵੀ ਉਰੇ ਹੋਣੀਆਂ ਨਹੀਂ ਨਾ ਚਾਹੀਦੀਆਂ। ਇਹ ਜਿਹੜਾ ਇਹ ਚੀਜ਼ ਹੈ, ਬੀੜ ਬਣੇ ਹੈ ਜੀ, ਇਹ ਜੰਗਲੀ ਜਾਨਵਰਾਂ ਲਈ ਬਣੇ ਆ, ਨਾ ਕਿ ਡੋਮੈਸਟਿਕ ਜਾਨਵਰਾਂ ਲਈ। ਇੱਕ ਗਊ ਪੰਜ ਬੰਦਿਆਂ ਜਿੰਨੀ ਆਕਸੀਜਨ ਲੈਂਦੀ ਹੈ, ਪੰਜ ਬੰਦਿਆਂ ਜਿੰਨਾ ਹੀ ਰਾਸ਼ਨ ਖਾਂਦੀ ਹੈ। ਜੇ ਜੀ ਇੱਕ ਬੰਦੇ ਦੀ ਆਪਾਂ ਪਾਪੂਲੇਸ਼ਨ ਨੂੰ ਤਾਂ ਆਪਾਂ ਮੇਨਟੇਨ ਕਰਨ ਚ ਜਿੰਨੀ ਹੈਗੀ ਹੈ ਔਖਾ ਹੋ ਰਿਹਾ, ਤੇ ਆਪਣੇ ਧਾਰਮਿਕ ਰੀਜ਼ਨਾਂ ਕਰਕੇ ਆਪਾਂ ਇੰਨੀਆਂ ਗਾਈਆਂ ਦਾ ਬਰਡਨ ਜਿਹੜਾ ਸਹਿਨ ਕਰ ਰਹੇ ਹਾਂ। ਜੇ ਆਪਾਂ ਧਾਰਮਿਕ ਲਈ ਇਹਨਾਂ ਨੂੰ ਰੱਖਣਾ ਵੀ ਹੈ ਤਾਂ ਇਹੋ ਜਿਹੇ ਤਰੀਕੇ ਨਾਲ ਰੱਖੀਏ, ਮਾਂ ਕਹਿੰਦੇ ਆ ਤਾਂ ਮਾਂ ਵਾਂਗੂ ਰੱਖੀਏ ਤਾਂ ਸਹੀ, ਸੋਟੀ ਮਾਰ ਕੇ ਜੰਗਲ 'ਚ ਨਾ ਨਾ ਰੱਖੀਏ। ਆਪਣੀ ਮਾਂ ਨੂੰ ਆਪਾਂ ਘਰੋਂ ਕੱਢ ਦਿੰਦੇ ਆ। ਜਿਹੜਾ ਹੈਗਾ ਆਪਾਂ ਇਸ ਸੈਕਟਰ ਤੋਂ ਲਾਹਾ ਲੈ ਸਕਦੇ ਹਾਂ, ਪਰ ਪਤਾ ਨਹੀਂ ਕਿਉਂ ਸਰਕਾਰਾਂ ਸੁੱਤੀਆਂ ਪਈਆਂ ਨੇ। ਮਹਾਰਾਜਾ ਹੀਰਾ ਸਿੰਘ ਦੀ ਸ਼ਿਕਾਰਗਾਹ, ਮਹਾਰਾਜਾ ਹੀਰਾ ਸਿੰਘ ਜਦ ਆਉਂਦੇ ਹੁੰਦੇ ਸੀ, ਇਹਦੇ ਇੱਕ ਜੰਗਲਾਤ ਵਾਲੇ ਅਫਸਰ ਸੀਗੇ ਜਿਨ੍ਹਾਂ ਨੇ ਇੰਨਾ ਕੁ ਬਚਾਤਾ। ਉਹ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਪ੍ਰੀਜ਼ਰਵ ਕਰਨੀਆਂ ਚਾਹੀਦੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਇਹ ਬਹੁਤ ਹੀ ਟੂਰਿਜ਼ਮ ਸਪੌਟ ਤਕੜਾ ਉਰੇ ਬਣ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਕੁਦਰਤ ਦੀ ਖੂਬਸੂਰਤੀ ਦਿਖਾ ਰਹੇ ਹਾਂ। ਇੱਧਰ ਤੁਹਾਨੂੰ ਤਸਵੀਰਾਂ ਦਿਖ ਰਹੀਆਂ ਹੋਣੀਆਂ, ਬਹੁਤ ਵਧੀਆ ਰੁੱਖ ਨੇ ਜਿਹੜੇ ਉਹ ਖੜੇ ਦਿਖਾਈ ਦੇ ਰਹੇ ਨੇ, ਵਿਚਕਾਰ ਦੀ ਸੜਕ ਆ ਰਹੀ ਆ ਤੇ ਜੰਗਲੀ ਜਾਨਵਰ ਨੇ ਜਿਹੜੇ ਉਹ ਇੱਥੇ ਫਿਰਦੇ ਦਿਖਾਈ ਦੇ ਰਹੇ ਨੇ। ਦਿਲ ਕਰਦਾ ਹੈ ਕਿ ਕੁਦਰਤ ਦਾ ਇਹ ਅਜਿਹਾ ਨਜ਼ਾਰਾ ਏ, ਇੱਥੇ ਹੀ ਬੈਠੇ ਰਹੀਏ ਤੇ ਮਨ ਲੱਗਦਾ ਏ ਇਸ ਜਗ੍ਹਾ ਤੇ ਆ ਕੇ। ਸੋ ਇੱਥੇ ਇੱਕ ਬਜ਼ੁਰਗ ਨੇ ਜਿਹੜੇ ਬੈਠੇ ਨੇ ਮੰਜੇ ਦੇ ਉੱਤੇ, ਦਿਨ ਰਾਤ ਦੀ ਡਿਊਟੀ ਆ ਜਿਹੜੀ ਉਹ ਕਰਦੇ ਨੇ, ਗਰਮੀ ਸਰਦੀ ਬਾਰਿਸ਼ ਇਸੇ ਜਗ੍ਹਾ ਤੇ ਬੈਠ ਕੇ ਆਪਣੇ ਉੱਤੇ ਹੰਢਾਉਂਦੇ ਨੇ। ਇਹਨਾਂ ਦੀ ਤਨਖਾਹ ਹੈ ਜੀ 8000 ਰੁਪਇਆ। ਇਹਨਾਂ ਨੂੰ ਕਿਹਾ ਜਾਂਦਾ ਹੈ ਰਾਖੇ। ਹੁਣ ਰਾਖੇ ਕਾਹਦੇ ਨੇ? ਇਹ ਜੰਗਲੀ ਜੀਵਾਂ ਤੋਂ, ਜਿਹੜੇ ਇਨਸਾਨ ਨੇ ਉਹਨਾਂ ਦੀ ਰਾਖੀ ਕਰਦੇ ਨੇ ਜਾਂ ਜਿਹੜੇ ਦੋ ਲੱਤਾਂ ਵਾਲੇ ਜਾਨਵਰ ਨੇ ਉਹਨਾਂ ਤੋਂ ਇਹ ਜੰਗਲੀ ਜੀਵਾਂ ਦੀ ਰਾਖੀ ਕਰਦੇ ਨੇ, ਉਹ ਸਾਰੀ ਗੱਲ ਇਹਨਾਂ ਨਾਲ ਕਰਾਂਗੇ, ਕਿਸ ਤਰ੍ਹਾਂ ਉਰੇ ਟਾਈਮ ਬਿਤਾਉਂਦੇ ਨੇ। ਤੇ ਇਹਨਾਂ ਦਾ ਜੇ ਬਾਰਸ ਹੁੰਦੀ ਹੈ ਜੀ, ਇਹ ਇੱਕ ਛੋਟਾ ਜਿਹਾ ਰੈਣ ਬਸੇਰਾ ਬਣਾਇਆ ਹੈ ਇਹਨਾਂ ਨੇ, ਝੁੱਗੀ ਬਣਾਈ ਵੀ ਆ। ਕਹਿੰਦੇ ਇੱਥੇ ਅੱਗੇ ਤਾਂ ਮੱਛਰ ਲੜਦਾ ਜੀ, ਜੇ ਜ਼ਿਆਦਾ ਅੱਗੇ ਜਾਂਦੇ ਆ ਇੱਥੇ ਮੂਹਰੇ ਬੈਠ ਕੇ ਟਾਈਮ ਪਾਸ ਕਰ ਲਈਦਾ ਏ। ਸੋ ਸਰਦਾਰ ਅਵਜਿੰਦਰ ਸਿੰਘ ਜੋਗੀ ਨੇ, ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ, ਉਹ ਵੀ ਇੱਥੇ ਪਹੁੰਚੇ ਨੇ, ਹੋਰ ਵੀ ਵੀਰ ਨੇ ਜਿਹੜੇ ਨਾਲ ਨੇ। ਸੋ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਕਿਸ ਤਰ੍ਹਾਂ ਦੇਖਦੇ ਨੇ ਇਹ ਜਿਹੜਾ ਇੱਥੇ ਬਜ਼ੁਰਗ ਨੇ ਬੈਠੇ ਨੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਹੋਰ ਚੜ੍ਹਦੀ ਕਲਾ ਜੀ?
ਹਾਂ ਟਿਵਾਣਾ ਜੀ, ਕਿਰਪਾ ਹੈ ਮਹਾਰਾਜ।
ਕਿਸ ਤਰ੍ਹਾਂ ਦੇਖਦੇ ਹੋ ਜੀ, ਇੱਥੇ ਇੱਕ ਬਜ਼ੁਰਗ ਬੈਠੇ ਨੇ, ਅਸੀਂ ਰਾਤ ਤਕਰੀਬਨ 10 ਵਜੇ ਇੱਥੋਂ ਲਿਕੜੇ ਸੀਗੇ, ਕਿਸੇ ਸਾਈਡ ਤੋਂ ਆਏ ਸੀਗੇ, ਬਜ਼ੁਰਗ ਪੱਖਾ ਝੱਲ ਰਹੇ ਸੀਗੇ ਇੱਥੇ ਗਰਮੀ ਦੇ ਵਿੱਚ ਬੈਠ ਕੇ। ਸਾਨੂੰ ਮਹਿਸੂਸ ਹੋਇਆ ਕਿ ਯਾਰ ਅਸੀਂ ਏਸੀਆਂ ਦੇ ਵਿੱਚ ਵੀ ਕੋਸਦੇ ਰਹਿੰਦੇ ਹਾਂ ਕੁਦਰਤ ਨੂੰ ਕਿ ਬਾਰਿਸ਼ ਨਹੀਂ ਹੋ ਰਹੀ, ਗਰਮੀ ਇੰਨੀ ਆ। ਇਹ ਬਜ਼ੁਰਗ ਨੇ ਜਿਹੜੇ ਇੰਨੀ ਗਰਮੀ ਦੇ ਵਿੱਚ ਇੱਥੇ ਬੈਠ ਕੇ ਇਹ ਆਪਣੀ ਡਿਊਟੀ ਕਰ ਰਹੇ ਸੀਗੇ, ਨਾ ਲਾਈਟ, ਨਾ ਪੱਖਾ, ਨਾ ਕੋਈ ਰੋਸ਼ਨੀ। ਕਿਸ ਤਰ੍ਹਾਂ ਦੇਖਦੇ ਹੋ ਇਹ ਸਿਸਟਮ ਨੂੰ?
ਬਹੁਤ ਹਾਰਡ ਲਾਈਫ ਹੈ ਜੀ ਇਹਨਾਂ ਦੀ। ਫੇਰ ਹਰ ਵੇਲੇ ਇਹਨਾਂ ਨੇ ਧਿਆਨ ਰੱਖਣਾ ਵੀ ਡੰਗਰ ਬਾਹਰ ਨਾ ਨਿਕਲਣ। ਇਹ ਸਰਕਾਰਾਂ, ਅਸੀਂ ਵੀ ਕਈ ਵਾਰ ਸਕੀਮਾਂ ਇਹਨਾਂ ਅੱਗੇ ਦੇ ਚੁੱਕੇ ਹਾਂ, ਅਕਾਲੀ ਸਰਕਾਰ ਤੋਂ ਲੈ ਕੇ ਕਾਂਗਰਸ ਦੀ, ਹੁਣ ਵੀ ਆਪ ਵਾਲੀ ਵੀ। ਮੈਂ ਟੂਰਿਜ਼ਮ ਨਾਲ ਆਪਣਾ ਹਰੇਕ ਮੀਟਿੰਗ ਤੇ ਅਸੀਂ ਜਾਂਦੇ ਹਾਂ ਕਿਉਂਕਿ ਸਾਡਾ ਫਾਰਮ ਟੂਰਿਜ਼ਮ 'ਚ ਰਜਿਸਟਰਡ ਹੈ ਜਿਵੇਂ ਜਿਮ ਕਾਰਬੇਟ ਪਾਰਕ ਬਣਿਆ ਹੋਇਆ ਹੈ, ਤੁਸੀਂ ਦੇਖ ਲਓ ਉੱਥੇ ਇੰਨਾ ਉਹਨਾਂ ਨੇ ਟੂਰਿਜ਼ਮ ਜਿਮ ਕਾਰਬੇਟ ਪਾਰਕ ਦੇ ਨਾਮ ਤੇ ਇੰਨਾ ਜ਼ਿਆਦਾ ਉਹ ਮਸ਼ਹੂਰ ਕਰਿਆ ਹੋਇਆ ਹੈ, ਜਿਹਦੇ 'ਚ ਇੰਨੀ ਇੰਪਲੋਇਮੈਂਟ ਮਿਲਦੀ ਹੈ ਯੰਗ ਮੁੰਡਿਆਂ ਨੂੰ, ਜੀਪਾਂ ਰੱਖੀਆਂ ਨੇ, ਇੰਨਾ ਬਿਜ਼ਨਸ ਹੈ ਆਲੇ ਦੁਆਲੇ।
ਜੀ।
ਉਹੀ ਤਰਜ਼ ਤੇ ਹੁਣ ਇੱਧਰ ਵਾਈਲਡ ਲਾਈਫ ਸੈਂਚੁਰੀ ਬਣਾਈ ਹੈ। ਇਹਦੇ 'ਚ ਅਸੀਂ ਉਹੀ ਤਰਜ਼ ਤੇ ਸੁਝਾਅ ਦਿੱਤੇ ਸੀ ਵੀ ਕਿਉਂ ਨਹੀਂ ਉਰੇ ਟੂਰਿਜ਼ਮ ਦਾ ਕੰਮ ਚੱਲ ਸਕਦਾ। ਤੇ ਜਿਵੇਂ ਇਹ ਰਾਖੇ ਬੈਠੇ ਨੇ, ਇਹਨਾਂ ਨੂੰ ਜਿਹੜੀ ਆਮਦਨ ਉਹਦੇ ਜ਼ਰੀਏ ਹੋਊਗੀ ਉਹਦੇ ਚੋਂ ਪੂਰੇ ਪੈਸੇ ਦਿੱਤੇ ਜਾਣ, ਨਾਲੇ ਇੱਕ ਛੋਟਾ ਆਫਿਸ ਬਣਾ ਕੇ ਦਿੱਤਾ ਜਾਵੇ ਜਿਹਦੇ 'ਚ ਬੈਠ ਕੇ ਟਿਕਟ ਕੱਟਦੇ ਨੇ, ਜਿਹੜਾ ਲੰਘਦਾ ਕਰਦਾ, ਨਾਲੇ ਤਾਂ ਸਰਕਾਰ ਨੂੰ ਆਮਦਨ ਹੋਵੇ, ਨਾਲੇ ਕਿੰਨੇ ਮੁੰਡਿਆਂ ਨੂੰ ਇੰਪਲੋਇਮੈਂਟ ਮਿਲੇ ਬੱਚਿਆਂ ਨੂੰ, ਨਾਲੇ ਜਿਹੜੇ ਨੇੜੇ ਤੇੜੇ ਫਾਰਮ ਹਾਊਸਸ ਨੇ ਰਜਿਸਟਰਡ ਟੂਰਿਜ਼ਮ 'ਚ, ਨਾਲ ਉਹਨਾਂ ਨੂੰ ਆਮਦਨ ਹੋਵੇ। ਹਰੇਕ ਇਹ ਚੀਜ਼ ਨੂੰ, ਟੂਰਿਜ਼ਮ ਇੱਕ ਇਹੋ ਜਿਹੀ ਚੀਜ਼ ਹੈ ਜੀ ਜਿਹੜੀ ਜਿਵੇਂ ਕੋਲਡ ਡਰਿੰਕ ਵਾਲਾ, ਪੈਂਚਰ ਵਾਲਾ, ਪਰ ਪੈਟਰੋਲ ਪੰਪ, ਹਰੇਕ ਚੀਜ਼ ਨੂੰ ਇੱਕ ਬੂਮ ਮਿਲਦਾ ਤੇ ਆਪਣੇ ਕੋਲ ਇੱਕ ਐਡੀ ਵਧੀਆ ਚੀਜ਼ ਹੈ, ਇਹਦਾ ਆਪਾਂ ਫਾਇਦਾ ਨਹੀਂ ਉਠਾ ਸਕ ਰਹੇ।
ਜੀ।
ਉਲਟਾ ਜਾਨਵਰਾਂ ਤੋਂ ਇਹੋ ਜਿਹੇ ਰਾਖੇ ਬਿਠਾਏ ਨੇ ਵੀ ਖੇਤਾਂ 'ਚ ਜਾਨਵਰ ਨਾ ਆ ਸਕਣ। ਕਿੱਡਾ ਇਹ ਵੀ ਵਿਚਾਰੇ ਕਸ਼ਟ ਕੱਟਦੇ ਨੇ, ਨੇੜੇ ਵਾਲੇ ਜ਼ਿਮੀਂਦਾਰ ਇਹਨਾਂ ਵੀ ਉਨਮੀ ਕਸ਼ਟ ਕੱਟਦੇ ਨੇ, ਕਿਉਂਕਿ ਜਿਹੜੇ ਦੂਜੇ ਚਾਰ ਟੰਗਾਂ ਵਾਲੇ ਨੇ ਉਹਨਾਂ ਨੂੰ ਤਾਂ ਇਹ ਰੋਕ ਲੈਂਦੇ ਨੇ, ਜਿਹੜੇ ਹੈਗੇ ਨੇ ਹਨੂਮਾਨ ਜੀ ਉਹ ਤਾਂ ਟੱਪ ਕੇ ਉਧਰ ਮਿੰਟ 'ਚ ਜਾਲੀ ਦੇ ਉੱਤੇ ਦੀ, ਉਹ ਛੱਡਦੇ ਹੀ ਨਹੀਂ ਗੋਹ ਵਾਲੀ ਚੀਜ਼ ਕੋਈ ਵੀ, ਕਣਕਾਂ ਜੀਰੀਆਂ ਉਜਾੜ ਦਿੰਦੇ ਨੇ।
ਹੂੰ ਹੂੰ ਹੂੰ
ਫਿਰ ਐਡੀ ਪ੍ਰਾਪਰਟੀ 'ਚ ਜਿਹੜੇ ਨਸ਼ੇ ਕਰਨ ਵਾਲਿਆਂ ਨੂੰ ਇੱਕ ਖੁੱਲ੍ਹਾ ਮਾਹੌਲ ਮਿਲ ਜਾਂਦਾ।
ਦੋ ਟੰਗਾਂ ਵਾਲੇ ਜਿਹੜੇ ਜਾਨਵਰ ਨੇ ਜਿਨ੍ਹਾਂ ਤੋਂ ਸਾਰੇ ਸਮਾਜ ਨੂੰ ਖਤਰਾ ਹੈ।
ਹਾਂਜੀ ਹਾਂ, ਉਹ ਤਕਰੀਬਨ ਉਰੇ ਇਹਨਾਂ ਨੂੰ ਜੇ ਇਹ ਰੋਕਦੇ ਨੇ, ਇਹਨਾਂ ਦੇ ਕੁਛ ਮਾਰ ਵੀ ਸਕਦੇ ਨੇ, ਬੀੜ 'ਚੋਂ ਚੀਜ਼ਾਂ ਵੀ ਚੋਰੀ ਕਰਦੇ ਨੇ ਤੇ ਉਲਟਾ ਆ ਕੇ ਉਰੇ ਨਸ਼ਾ ਪੱਤਾ ਵੀ ਕਰਦੇ ਨੇ, ਜਿਹਦੇ ਕਰਕੇ ਇਹ ਬਹੁਤ ਹੀ ਇਹ ਚੀਜ਼ਾਂ ਵੱਲ ਸੁਧਾਰ ਕਰਨ ਵਾਲਾ ਹੈ, ਸਰਕਾਰ ਨੂੰ ਦੇਖਣਾ ਚਾਹੀਦਾ।
ਹੂੰ ਜੀ। ਹੁਣ ਵੀਰ ਜੀ ਇੱਥੇ ਅਸੀਂ ਪਹੁੰਚੇ ਹਾਂ ਤੇ ਦਿਲ ਕਰਦਾ ਹੈ ਕਿ ਇੱਥੇ ਕੁਝ ਸਮਾਂ ਹੋਰ ਬਿਤਾਈਏ, ਇੰਨਾ ਵਧੀਆ ਮਾਹੌਲ, ਦਿਲ ਲੱਗ ਰਿਹਾ ਏ ਤੇ ਕੁਦਰਤ ਦਾ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਏ। ਜੇ ਇੱਥੇ ਹੋਰ ਪ੍ਰਬੰਧ ਕੀਤੇ ਜਾਣ ਤਾਂ ਲੋਕ ਤਾਂ ਬੜੀ ਦੂਰੋਂ ਦੂਰੋਂ ਆਉਣਗੇ, ਜਿਹੜੇ ਹਿਮਾਚਲ 'ਚ ਜਾਂਦੇ ਨੇ ਸਾਡੇ ਘੁੰਮਣ, ਉਹਨਾਂ ਲਈ ਘੁੰਮਣ ਲਈ ਤਾਂ ਇੱਥੇ ਬਹੁਤ ਵਧੀਆ ਜਗ੍ਹਾ ਬਣ ਸਕਦੀ ਆ।
ਬਿਲਕੁਲ ਠੀਕ ਹੈ ਜੀ, ਮੈਂ ਵੀ ਇਹੀ ਤਰਜ਼ ਤੇ ਕਰਿਆ ਸੀ। ਅਸੀਂ ਕੈਂਪਿੰਗ ਲਈ ਨਾ ਬੱਚਿਆਂ ਨੂੰ ਲੈ ਕੇ ਜਾਂਦੇ ਹੁੰਦੇ ਸੀ ਕੁੱਲੂ ਮਨਾਲੀ।
ਜੀ।
ਮੈਂ ਕਿਹਾ ਜੇ ਕੁੱਲੂ ਮਨਾਲੀ ਲੈ ਕੇ ਜਾ ਸਕਦੇ ਆ, ਸਰਦੀਆਂ ਦੇ ਵਿੱਚ ਇੰਨਾ ਸੋਹਣਾ ਪੰਜਾਬ 'ਚ ਮਾਹੌਲ ਹੁੰਦਾ, ਉਰੇ ਕੈਂਪ ਕਿਉਂ ਨਹੀਂ ਲਾ ਸਕਦੇ?
ਹੂੰ
ਫਿਰ ਮੈਂ ਨਾਨੋਕੀ 'ਚ ਕੈਂਪਿੰਗ ਦਾ ਸ਼ੁਰੂ ਕਰਿਆ ਸੀ, ਜਿੱਥੋਂ ਟੂਰਿਜ਼ਮ ਮੇਰਾ ਤੁਰਿਆ।
ਹੂੰ
ਉਹੀ ਗੱਲ ਹੈ, ਉਰੇ ਇਨੀਸ਼ੀਏਟਿਵ ਲੈਣਗੇ ਜੇ ਇੱਕ ਵਾਰ ਤੋਰਨਾ ਥੋੜ੍ਹਾ ਜਿਹਾ ਔਖਾ ਹੈ, ਜਦ ਚੱਲ ਪਵੇ। ਹੁਣ ਉੱਥੇ ਕੀ ਹੈ, ਅਸੀਂ ਜਿਮ ਕਾਰਬੇਟ ਪਾਰਕ ਗਏ ਹਾਂ, ਕੋਈ ਖਾਸ ਗੱਲਬਾਤ ਨਹੀਂ ਹੈ ਉਹਦੇ ਨਾਲੋਂ ਵਧੀਆ।
ਹੂੰ
ਬੀੜ 'ਚ ਉਰੇ ਆਪਣੇ ਜਿਹੜੀਆਂ ਸੜਕਾਂ ਨੇ ਅੰਦਰ, ਉਹ ਇੰਨੀਆਂ, ਜੇ ਉਹਨਾਂ ਨੂੰ ਮਾੜਾ ਜਿਹਾ ਥ੍ਰਿਲਿੰਗ ਬਣਾ ਤਾ ਜਾਵੇ, ਆਫ ਰੋਡਿੰਗ ਲਈ ਗੱਡੀਆਂ ਇੰਨੀਆਂ ਆਉਣ, ਇੰਨੀ ਵਾਈਲਡ ਲਾਈਫ ਦੇਖਣ ਲਈ, ਫਿਰ ਵਾਈਲਡ ਲਾਈਫ ਦੇ ਫੋਟੋਗ੍ਰਾਫਰ ਕਿੰਨੇ ਆਉਣ, ਮਤਲਬ ਬਹੁਤ ਵੱਡਾ ਇੱਕ ਜਿਹੜਾ ਹੈਗਾ ਆਪਾਂ ਇਸ ਸੈਕਟਰ ਤੋਂ ਲਾਹਾ ਲੈ ਸਕਦੇ ਹਾਂ, ਪਰ ਪਤਾ ਨਹੀਂ ਕਿਉਂ ਸਰਕਾਰਾਂ ਸੁੱਤੀਆਂ ਪਈਆਂ ਨੇ।
ਹੂੰ ਹੂੰ ਤੇ ਜੇ ਦੇਖਿਆ ਜਾਵੇ ਵੀਰ ਜੀ, ਇੱਥੇ ਜਿਹੜਾ ਇਹ ਬੀੜ ਹੈ ਇਹ ਕਿੰਨੇ ਕ ਏਰੀਏ ਦੇ ਵਿੱਚ ਹੋਊਗਾ, ਕਿੱਡਾ ਕੁ ਇਹ ਬੀੜ ਹੈ ਜਿਹੜਾ ਹੈਗਾ ਜੀ?
ਇਹ ਜਿਹੜਾ ਰਕਬਾ ਨਾ ਜੀ, ਪਹਿਲਾਂ ਮਹਾਰਾਜਾ ਹੀਰਾ ਸਿੰਘ ਦਾ ਬੀੜ ਛੱਡਿਆ ਹੋਇਆ ਸੀ।
ਜੀ।
ਇਹ ਭਾਦਸੋਂ ਤੋਂ ਲੈ ਕੇ ਨਾਭਾ, ਫਿਰ ਅੱਗੇ ਪਟਿਆਲੇ ਨੂੰ ਚਲੇ ਜਾਂਦਾ ਸੀ, ਬਹੁਤ ਵੱਡਾ ਸੀ।
ਜੀ।
ਇਹਦੇ ਚੋਂ ਕੁਛ ਪੋਰਸ਼ਨ ਤਾਂ ਨਾਭੇ ਤੋਂ ਅੱਗੇ ਵਾਲਾ ਤਾਂ ਖਤਮ ਹੋ ਗਿਆ, ਹੁਣ ਵਿੱਚ ਵੀ ਕਈ ਟੁਕੜੇ ਨਾਭੇ ਵਾਲੇ ਵੀ ਖਤਮ ਹੋ ਗਏ, ਤੇ ਹੁਣ ਚੌਧਰੀ ਮਾਜਰੇ ਤੱਕ ਤਾਂ ਰਨਿੰਗ ਹੀ ਜਾਂਦਾ, ਵਿੱਚ ਇੱਕ ਨਹਿਰ ਆਉਂਦੀ ਹੈ।
ਜੀ। ਹੂੰ ਹੂੰ
ਤੇ ਰਕਬਾ ਕਾਫੀ ਹੈ, ਜੇ ਕਹਿ ਲਓ ਇਹ ਲੰਬਾ ਲੰਬਾ ਜਾਂਦਾ, ਕਿਤੇ ਚੌੜਾ 10 ਕਿੱਲਿਆਂ ਦੀ ਚੌੜਾਈ ਹੈ, ਕਿਤੇ 50 ਕਿੱਲਿਆਂ ਦੀ ਚੌੜਾਈ ਹੈ, ਕਿਤੇ ਜਾ ਕੇ ਜਮੇ ਹੀ 2 ਕਿੱਲਿਆਂ ਦੀ ਰਹਿ ਜਾਂਦੀ ਹੈ, ਪਰ ਨਾਭੇ ਤੱਕ ਚਲੇ ਜਾਂਦਾ।
ਹੂੰ ਜੀ। ਤੇ ਇੱਥੇ ਜਾਨਵਰ ਕਿਹੜੇ ਕਿਹੜੇ ਨੇ ਜੀ ਇਹਦੇ ਵਿੱਚ? ਕਿਉਂਕਿ ਗਊਆਂ, ਬਾਂਦਰ, ਸੂਰ ਤੇ ਹੋਰ ਗਿੱਦੜ ਵਗੈਰਾ ਤਾਂ ਇੱਥੇ ਦੇਖਣ ਨੂੰ ਆਮ ਮਿਲ ਜਾਂਦੇ ਨੇ, ਤੇ ਹੋਰ ਕਿਹੜੇ ਕਿਹੜੇ ਜਾਨਵਰ ਨੇ ਜਿਹੜੇ ਇੱਥੇ ਰਾਤ ਟਾਈਮ ਲਿਕੜਦੇ ਨੇ?
ਜਿਹੜਾ ਸਭ ਤੋਂ ਜ਼ਿਆਦਾ ਤਾਂ ਜੀ ਇੱਥੇ ਗਾਈਆਂ ਲੋਕਾਂ ਨੇ ਛੱਡੀਆਂ ਨੇ, ਜਿਨ੍ਹਾਂ ਦਾ ਜਿਹੜੀਆਂ ਈਵਨ ਗੁਜਰਾਤ ਤੋਂ, ਰਾਜਸਥਾਨ ਤੋਂ ਵੀ ਗਊਆਂ ਚਾਰਨ ਦੇ ਬਹਾਨੇ ਉਰੇ ਲਿਆਉਂਦੇ ਨੇ, ਉਰੇ ਛੱਡ ਕੇ ਚਲੇ ਜਾਂਦੇ ਨੇ।
ਹੂੰ ਹੂੰ
ਤੇ ਜਿਹੜਾ ਉਹ ਦੂਜੇ ਨੰਬਰ ਤੇ ਬਾਂਦਰ ਨੇ।
ਹੂੰ
ਬਾਂਦਰ ਇੱਥੇ ਫਿਰ ਤੁਸੀਂ ਦੇਖ ਲਓ ਵਾਈਲਡ ਲਾਈਫ 'ਚ ਉਰੇ ਲਿਆ ਕੇ ਇਹਨਾਂ ਨੂੰ ਬਾਹਰੋਂ ਪਾਉਣਾ ਮਨ੍ਹਾ, ਪਰ ਇੰਨੀ ਆਬਾਦੀ ਹੋ ਗਈ, ਜੇ ਇਹਨਾਂ ਨੂੰ ਬਾਹਰੋਂ ਪਵੇ ਨਾ ਤਾਂ ਇਹ ਊਂ ਮਰ ਜਾਣ।
ਹੂੰ ਹੂੰ
ਉਹਦੇ ਤੋਂ ਇਲਾਵਾ ਫਿਰ ਗਿੱਦੜ, ਫਿਰ ਸੂਰ, ਫਿਰ ਸਾਂਬਰ, ਫਿਰ ਨੀਲਗਊ, ਮਤਲਬ ਤਕਰੀਬਨ ਤੁਸੀਂ ਕਹਿ ਲਓ ਹੋਰ ਵੀ ਜਿਹੜੇ ਜਾਨਵਰ ਤਾਂ ਜੀ ਜਿੰਨੇ ਮਰਜ਼ੀ ਇਹ ਵਾਈਲਡ ਲਾਈਫ ਸੈਂਚੁਰੀ ਜਦ ਬਣਾਈ ਹੈ, ਇਹਨਾਂ ਨੂੰ ਫੋਰੈਸਟ ਵਾਲਿਆਂ ਨੂੰ ਕੋਈ ਔਖਾ ਨਹੀਂ।
ਹੂੰ ਜੀ।
ਇਹ ਜਿੰਨੀਆਂ ਮਰਜ਼ੀ ਸਪੀਸੀਜ਼ ਯੂਪੀ ਤੋਂ ਹੋਰ ਤੋਂ ਜੇ ਦੋ ਦੋ ਚਾਰ ਚਾਰ ਜੋੜੇ ਮੰਗਾ ਲੈਣ, ਉਰੇ ਬਹੁਤ ਹੀ ਭਰਪਾਰ ਹੋ ਜੂਗੀ। ਬਾਕੀ ਹੁਣ ਹਿਮਾਚਲ ਤੋਂ ਨਹਿਰਾਂ ਦੇ ਨਾਲ ਨਾਲ ਕਾਫੀ ਜਾਨਵਰ ਥੱਲੇ ਨੂੰ, ਕਿਉਂਕਿ ਉੱਤੇ ਪੋਪੂਲੇਸ਼ਨ ਵੱਧ ਗਈ, ਹੁਣ ਨੀਚੇ ਨੂੰ ਆ ਰਹੇ ਨੇ, ਆ ਕੇ ਐ ਬੀੜਾਂ 'ਚ ਜਾਈ ਜਾਂਦੇ ਨੇ।
ਹੂੰ ਜੀ।
ਤੇ ਕਈ ਵੈਰਾਈਟੀਜ਼ ਇਹੋ ਜਿਹੀਆਂ ਨੇ ਜਿਹੜੀਆਂ ਹੁਣ ਵੀ ਬੜੀਆਂ ਰੇਅਰ ਜਿਹੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ।
ਜੀ।
ਫਿਰ ਚੋਏ ਕਰਕੇ ਬਰਡਸ, ਕਈ ਰਿਜ਼ਰਵ ਬਰਡਸ ਇਹੋ ਜਿਹੇ ਇੰਟਰਨੈਸ਼ਨਲੀ ਜਿਹੜੇ ਫਲਾਈ ਕਰਦੇ ਨੇ, ਉਹ ਆ ਕੇ ਚੋਏ 'ਚ ਬਹਿੰਦੇ ਨੇ।
ਹੂੰ
ਚੋਏ 'ਚ ਵੀ ਇੰਨਾ ਜ਼ਿਆਦਾ ਨਾਲਿਆਂ ਦਾ, ਪਿੰਡਾਂ ਦਾ, ਸ਼ਹਿਰਾਂ ਦਾ ਗੰਦ ਜਿਹੜਾ ਵਿੱਚ ਦੀ ਚੋਆ ਜਾਂਦਾ, ਉਹਦੀ ਵੀ ਬੜੀ ਦੇਖਭਾਲ ਹੋਣ ਵਾਲੀ ਹੈ, ਉਹਦੇ ਤੇ ਵੀ ਨਿਗਾਹ ਵੱਜਣ ਵਾਲੀ ਹੈ। ਮਤਲਬ ਬਹੁਤ ਹੀ ਹਰੇਕ ਪਾਸੇ ਨੂੰ ਨਗਲੈਕਟਡ ਹੈ ਜੀ।
ਜੀ। ਤੇ ਇੱਕ ਜੇ ਦੇਖਿਆ ਜਾਵੇ ਪਹਾੜੀ ਕਿੱਕਰ ਬਹੁਤ ਹੈ ਜੀ, ਇਹ ਨੀਚੇ ਘਾਹ ਨਹੀਂ ਹੋਣ ਦਿੰਦੀ ਕੁਛ ਵੀ, ਇਹਦੀ ਵੀ ਬਹੁਤ ਸਾਰੀ ਦਿੱਕਤ ਆ ਜਿਹੜੇ ਇੱਥੇ ਦੇ ਜਿਹੜੀਆਂ ਗਊਆਂ ਨੇ ਜਾਂ ਹੋਰ ਜੀਵ ਜੰਤੂ ਨੇ, ਉਹਨਾਂ ਨੂੰ ਪੂਰਾ ਚਾਰਾ ਹੈ ਜਿਹੜਾ, ਜੇ ਪਹਾੜੀ ਕਿੱਕਰ ਨਾ ਹੋਵੇ ਤਾਂ ਉਹ ਵੀ ਬਹੁਤ ਦਿੱਕਤ ਕਰਦੀ ਹੋਊ, ਪੂਰਾ ਅੰਦਰੋਂ ਹੀ ਪੂਰਾ ਹੋ ਜੇ, ਬਾਹਰੋਂ ਲਿਆਉਣ ਦੀ ਲੋੜ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਜਿਹੜੀ ਸਫੈਦਾ ਤੇ ਪਹਾੜੀ ਕਿੱਕਰ, ਇਹਦੇ ਤੇ ਕੰਮ ਚੱਲ ਰਿਹਾ, ਉਧਰ ਥੋੜਾ ਜਿਹਾ ਵਧੀਆ ਅਫਸਰਾਂ ਨੇ ਕਰਿਆ, ਫੋਰੈਸਟ ਵਾਲਿਆਂ ਨੇ, ਤੇ ਇੰਨੇ ਫੰਡਸ ਨਹੀਂ ਹੁੰਦੇ ਇਹਨਾਂ ਕੋਲ ਵੀ, ਪਰ ਜੇ ਤਕਰੀਬਨ ਸਾਰੇ ਦਾ ਹੀ ਫੋਰੈਸਟ ਦਾ ਪੱਟ ਕੇ ਜਿਹੜੇ ਆਪਣੇ ਰਵਾਇਤੀ ਨੇ ਜਾਮਣ, ਅੰਬ, ਟਾਹਲੀ, ਕਿੱਕਰ, ਦੂਜੀ ਜਿਹੜੀ ਦੇਸੀ ਕਿੱਕਰ ਹੈ, ਫਿਰ ਉਹ ਜਿਹੇ ਜਿਵੇਂ ਹੁਣ ਬਰੋਟੇ ਹੁੰਦੇ ਸੀ ਪਹਿਲਾਂ, ਪਿੱਪਲ ਪਹਿਲਾਂ ਨਾਭੇ ਇਹਦੇ ਵਿੱਚ ਭਾਰਸੋਂ ਦਾ ਇੱਕ ਉਹ ਹੁੰਦਾ ਸੀਗਾ ਆਪਣਾ ਫੋਰਟ ਕਿਲ੍ਹਾ, ਉਹ ਅਸੀਂ ਭਾਦਸੋਂ ਦਾ ਕਿਲ੍ਹਾ ਅਸੀਂ ਛੋਟੇ ਹੁੰਦੇ ਅਸੀਂ ਘੁੰਮਣ ਜਾਂਦੇ ਸੀ, ਦੇਖਦੇ ਹੁੰਦੇ ਸੀ।
ਹੂੰ ਹੂੰ ਜੀ ਜੀ।
ਹੁਣ ਉੱਥੇ ਕੁਛ ਵੀ ਨਹੀਂ ਦਿਖਦਾ।
ਹੂੰ
ਮਤਲਬ ਕਿਲ੍ਹੇ ਇੱਕ ਇਹੋ ਜਿਹੀ ਹਿਸਟੋਰੀਕਲ ਵੈਲਿਊ ਵਾਲੀਆਂ ਚੀਜ਼ਾਂ ਸੀ। ਫਿਰ ਉਰੇ ਮਹਾਰਾਜਾ ਹੀਰਾ ਸਿੰਘ ਦੀ ਸ਼ਿਕਾਰਗਾਹ, ਮਹਾਰਾਜਾ ਹੀਰਾ ਸਿੰਘ ਜਦ ਆਉਂਦੇ ਹੁੰਦੇ ਸੀ, ਇਹਦੇ ਇੱਕ ਜੰਗਲਾਤ ਵਾਲੇ ਅਫਸਰ ਸੀਗੇ ਜਿਨ੍ਹਾਂ ਨੇ ਇੰਨਾ ਕੁ ਬਚਾਤਾ।
ਹੂੰ ਹੂੰ
ਉਹ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਪ੍ਰੀਜ਼ਰਵ ਕਰਨੀਆਂ ਚਾਹੀਦੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਇਹ ਬਹੁਤ ਹੀ ਟੂਰਿਜ਼ਮ ਸਪੋਟ ਤਕੜਾ ਉਰੇ ਬਣ ਸਕਦਾ, ਜਿਹਦੇ ਲਈ ਅਸੀਂ ਹਰੇਕ ਵਾਰ ਮੀਟਿੰਗਸ 'ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ।
ਜੀ।
ਪਰ ਜਿਹੜੀ ਇਹਨਾਂ ਦੀ ਭਗਵੰਤ ਮਾਨ ਦੀ ਸਰਕਾਰ ਹੈ, ਗਗਨ ਨੇ, ਅਨਮੋਲ ਗਗਨ ਮਾਨ ਜੀ ਨੇ ਕਾਫੀ ਕੰਮ ਕਰੇ ਆ, ਜਿਵੇਂ ਇਕੋ ਟੂਰਿਜ਼ਮ 'ਤੇ ਕਰੇ ਆ, ਫਿਰ ਵਾਟਰ ਟੂਰਿਜ਼ਮ 'ਤੇ ਕਰੇ ਆ, ਪਰ ਅਜੇ ਵੀ ਕੁਛ ਕੁ ਚੀਜ਼ਾਂ ਰਹਿ ਗਈਆਂ, ਜਿਵੇਂ ਆ ਵਾਈਲਡ ਲਾਈਫ ਦੀ ਹੋਰ ਜਿਨ੍ਹਾਂ 'ਤੇ ਕੰਮ ਕਰਨਾ ਰਹਿੰਦਾ, ਤੇ ਕਿਉਂਕਿ ਇਹ ਹੋਰ ਮਹਿਕਮਾ ਵਿੱਚ ਆ ਜਾਂਦਾ, ਜੰਗਲਾਤ ਮਹਿਕਮਾ, ਮੇਰੇ ਖਿਆਲ 'ਚ ਤਾਂ ਨਹੀਂ ਕਰ ਪਾਉਂਦੇ, ਵੀ ਇਹਨਾਂ ਨੂੰ ਕੋਈ ਇਹਦੇ ਵੱਲ ਧਿਆਨ ਕਰਨਾ ਚਾਹੀਦਾ।
ਅਨਮੋਲ ਗਗਨਮਾਨ ਜੀ। ਹੂੰ ਜੀ। ਹੂੰ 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 ਹੂੰ। ਤੇ ਸਭ ਤੋਂ ਵੱਡੀ ਗੱਲ ਤਾਂ ਇੱਥੇ ਜਿਹੜੀਆਂ ਸਾਡੀਆਂ ਦੇਸੀ ਗਊਆਂ ਨੇ, ਹੁਣ ਘਰਾਂ 'ਚ ਤਾਂ ਦਿਖਾਈ ਨਹੀਂ ਦਿੰਦੀਆਂ ਜੀ।
ਹਾਂਜੀ,
ਇਹ ਸਾਡੇ ਸਮਾਜ ਦਾ ਬਹੁਤ ਵੱਡਾ ਹਿੱਸਾ ਨੇ ਤੇ ਇਹ ਇੱਥੇ ਦੇਖਣ ਨੂੰ ਮਿਲਦੀਆਂ ਨੇ ਜੀ।
ਬਿਲਕੁਲ ਠੀਕ ਹੈ ਜੀ, ਪਰ ਦੇਸੀ ਗਾਈਆਂ ਤਾਂ ਐਂ ਆ ਵੀ ਉਰੇ ਹੋਣੀਆਂ ਨਹੀਂ ਨਾ ਚਾਹੀਦੀਆਂ।
ਹੂੰ
ਇਹ ਜਿਹੜਾ ਇਹ ਚੀਜ਼ ਹੈ, ਬੀੜ ਬਣੇ ਹੈ ਜੀ, ਇਹ ਜੰਗਲੀ ਜਾਨਵਰਾਂ ਲਈ ਬਣੇ ਆ, ਨਾ ਕਿ ਡੋਮੈਸਟਿਕ ਜਾਨਵਰਾਂ ਲਈ।
ਹੂੰ ਹੂੰ
ਤੇ ਇਹ ਸਰਕਾਰ ਕੋਸ਼ਿਸ਼ ਵੀ ਕਰ ਰਹੀ ਹੈ ਇਹਨਾਂ ਨੂੰ ਖਤਮ ਕਰਨ ਲਈ, ਤੇ ਮੇਰੇ ਹਿਸਾਬ ਨਾਲ ਇਹਨਾਂ ਨੂੰ ਤਰੀਕੇ ਨਾਲ, ਚਾਹੇ ਇਹਨਾਂ ਦੀ ਨਸਬੰਦੀ ਹੋਵੇ, ਕੋਈ ਚੀਜ਼ ਇਹੋ ਜਿਹੇ ਤਰੀਕੇ ਨਾਲ ਇਹਨਾਂ ਨੂੰ ਉਹ ਕਰਨਾ ਚਾਹੀਦਾ ਵੀ ਇਹਨਾਂ ਦੀ ਪਾਪੂਲੇਸ਼ਨ ਘਟੇ, ਪਰ ਇਸ ਵੇਲੇ ਵਧੀ ਜਾ ਰਹੀ ਹੈ।
ਹੂੰ
ਤੁਸੀਂ ਜੇ ਕਿਤੇ ਰਾਤ ਨੂੰ ਖੜ੍ਹ ਕੇ ਜਦ ਕਿਤੇ ਇਹ ਡਰ ਦੀ ਡਾਰ ਆਉਂਦੀ ਹੈ, ਤੁਸੀਂ ਦੇਖ ਲਵੋ, ਮੈਂ ਇਨਸਾਨ ਦਹਿਲ ਜਾਂਦਾ ਇੱਕ ਵਾਰ ਵੀ ਜੇ ਇਹਨਾਂ ਦੇ ਵਿਚਾਲੇ ਆ ਗਿਆ ਤਾਂ ਪਤਾ ਨਹੀਂ ਕੀ ਬਣੂਗਾ।
ਹੂੰ ਹੂੰ
ਕਿ ਇਹਦਾ ਜੇ ਜਾਲੀ ਲੱਗਣ ਕਰਕੇ ਬਾਹਰ ਰੁਕ ਗਿਆ, ਨਹੀਂ ਪਿੰਡਾਂ 'ਚ ਕੋਲ ਦੀ ਕਈ ਵਾਰ ਸਾਡੇ ਲੰਘਦੇ ਹੁੰਦੇ ਸੀ ਖੇਤਾਂ 'ਚ ਫਿਰਦੇ ਆਂਦੇ, ਤੇ ਦੇਖ ਕੇ ਐਂ ਆ ਵੀ ਇਨਸਾਨ ਉਹਦੀ ਘਰ ਵੱਲ ਨੂੰ ਭੱਜ ਲੈਂਦਾ ਸੀ ਵੀ ਕਿਤੇ ਦੱਬ ਨਾ ਲੈਣ।
ਹੂੰ। ਕਿੰਨੇ ਕਿੰਨੇ ਕੁ ਪਸ਼ੂ ਹੋਣਗੇ ਜੀ ਅੰਦਰ ਇੱਥੇ?
ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਜੀ, ਜੇ ਤੁਸੀਂ ਅਨਲਿਮਟਿਡ ਨੇ ਜੀ, ਗਿਣਤੀ ਤੋਂ ਬਾਹਰ ਨੇ।
ਹੂੰ
ਤੁਹਾਨੂੰ ਮੈਂ ਜਿਵੇਂ ਦੱਸਿਆ, ਰਾਜਸਥਾਨ ਜਿਹੜੀਆਂ ਦੇਸੀ ਨੇ ਉਰੇ ਹੁਣ ਕਿੱਥੇ ਨੇ ਇਹ?
ਹੂੰ।
ਜਿਹੜੀਆਂ ਰਾਜਸਥਾਨ ਤੇ ਗੁਜਰਾਤ ਕਿੰਨੀਓ ਸਾਰੀਆਂ, ਅਸੀਂ ਇੱਕ ਦੋ ਕੁ ਬੰਦਿਆਂ ਨੂੰ ਫੜਿਆ ਵੀ, ਅਸੀਂ ਕਿਹਾ ਤੁਸੀਂ ਇੱਧਰ ਨੂੰ ਕਿੱਧਰ ਨੂੰ ਲਈ ਜਾਂਦੇ ਹੋ?
ਅੱਛਾ ਜੀ। ਹੂੰ
ਉਹ ਕਹਿੰਦੇ ਸਾਡੇ ਉੱਥੇ ਹਰੇਬਾਈ ਨਹੀਂ। ਅਸੀਂ ਕਿਹਾ ਜੇ ਤੁਹਾਡੇ ਨਹੀਂ ਹੈਗੀ, ਸਾਡੇ ਹਰੇਬਾਈ ਖਤਮ ਕਰਨੀ ਹੈ ਤੁਸੀਂ।
ਹੂੰ ਹੂੰ
ਇੱਕ ਗਊ ਪੰਜ ਬੰਦਿਆਂ ਜਿੰਨੀ ਆਕਸੀਜਨ ਲੈਂਦੀ ਹੈ, ਪੰਜ ਬੰਦਿਆਂ ਜਿੰਨਾ ਹੀ ਰਾਸ਼ਨ ਖਾਂਦੀ ਹੈ।
ਜੀ। ਹੂੰ
ਜਿਹੇ ਦੀ ਇੱਕ ਬੰਦੇ ਦੀ ਆਪਾਂ ਪਾਪੂਲੇਸ਼ਨ ਨੂੰ ਤਾਂ ਆਪਾਂ ਮੇਨਟੇਨ ਕਰਨ 'ਚ ਜਿੰਨੀ ਹੈਗੀ ਹੈ ਔਖਾ ਹੋ ਰਿਹਾ, ਤੇ ਆਪਣੇ ਧਾਰਮਿਕ ਰੀਜ਼ਨਾਂ ਕਰਕੇ ਆਪਾਂ ਇੰਨੀਆਂ ਗਾਈਆਂ ਦਾ ਬਰਡਨ ਜਿਹੜਾ ਸਹਿਨ ਕਰ ਰਹੇ ਹਾਂ।
ਹੂੰ
ਜੇ ਆਪਾਂ ਧਾਰਮਿਕ ਲਈ ਇਹਨਾਂ ਨੂੰ ਰੱਖਣਾ ਵੀ ਹੈ ਤਾਂ ਇਹੋ ਜਿਹੇ ਤਰੀਕੇ ਨਾਲ ਰੱਖੀਏ। ਮਾਂ ਕਹਿੰਦੇ ਆ ਤਾਂ ਮਾਂ ਵਾਂਗੂ ਰੱਖੀਏ ਤਾਂ ਸਹੀ, ਸੋਟੀ ਮਾਰ ਕੇ ਜੰਗਲ 'ਚ ਨਾ ਨਾ ਹੱਕੀਏ। ਆਪਣੀ ਮਾਂ ਨੂੰ ਆਪਾਂ ਘਰੋਂ ਕੱਢ ਦਿੰਦੇ ਆ। ਫਿਰ ਦੂਜੀ ਗੱਲ, ਇਹਨਾਂ ਦੀ ਕੋਈ ਨਸਬੰਦੀ ਹੋਵੇ ਜਿਹਦੇ ਨਾਲ ਅੱਗੇ ਪਾਪੂਲੇਸ਼ਨ ਨਾ ਵਧੇ। ਇਹੋ ਜਿਹੀਆਂ ਗੱਲਾਂ ਕਿੰਨੀ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਜੀ।
ਜੀ ਜੀ। ਸੋ ਇਹ ਸਨ ਅਵਜਿੰਦਰ ਸਿੰਘ ਜੋਗੀ ਜੀ, ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਪਟਿਆਲੇ ਤੋਂ, ਤੇ ਇਹਨਾਂ ਨੇ ਬਹੁਤ ਵਧੀਆ ਜਿਹੜਾ ਵਿਚਾਰ ਨੇ ਰੱਖੇ ਨੇ। ਇਹਨਾਂ ਨੇ ਕਿਹਾ ਹੈ ਕਿ ਇਹ ਕੁਦਰਤ ਦਾ ਜਿਹੜਾ ਸਰੋਤ ਹੈ, ਇਹਨੂੰ ਸਾਂਭਣ ਦੇ ਲਈ ਬਹੁਤ ਕੰਮ ਕਰਨਾ ਚਾਹੀਦਾ ਹੈ। ਇੱਥੇ ਜਿਹੜਾ ਟੂਰਿਜ਼ਮ ਲਈ ਜਿਹੜਾ ਲੋਕ ਬਾਹਰੋਂ ਆਉਣ ਦੇਖਣ ਦੇ ਲਈ ਪ੍ਰਬੰਧ ਨੇ ਜਿਹੜੇ ਕਰਨੇ ਚਾਹੀਦੇ ਨੇ, ਇਸ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਫਿਲਹਾਲ ਅਸੀਂ ਤੁਹਾਨੂੰ ਅਜਿਹੀਆਂ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।